ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗੱਬਣ ਵੈੜਾਂ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਡਾਕਟਰ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜੱਸਾ ਸਿੰਘ ਹੈ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਆਪਾਂ ਨੂੰ।
ਸਲਾਦਪੁਰ ਰਹਿੰਦਾ, ਇੱਧਰ ਗੁੰਮਟੀ ਵਿਚਾਲੇ ਹੀ ਰਹਿੰਦਾ ਪਿੰਡ ਆਪਣਾ।
ਓਕੇ ਬਾਈ, ਮੋਬਾਈਲ ਨੰਬਰ ਬੋਲ।
ਹਾਂ, ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਠੀਕ ਆ ਬਾਈ। ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਸੂਈ ਆ, ਸੂੰਦੀ ਆ ਡਾਕਟਰ।
ਕਿੰਨੇ ਕੁ ਦਿਨ ਲਊ ਬਾਈ?
ਲੈ ਜੂਗੀ ਚਾਰ ਪੰਜ ਦਿਨ ਬੈੜਾ।
ਚਾਰ ਪੰਜ ਦਿਨ।
ਹਾਂ,
ਕਿੰਨਾ ਕੁ ਦੁੱਧ ਦੇ ਦੂ ਜੱਸੇ ਐਸਟੀਮੇਟ?
ਦੁੱਧ ਦੇ ਦੂ ਸਤਾਰਾਂ ਅਠਾਰਾਂ ਕਿਲੋ ਡਾਕਟਰ।
ਓਕੇ ਬਾਈ, ਠੀਕ ਆ।
ਹਾਂ, ਕੱਚੀ ਹਾਂ, ਕੱਲੀ ਕੱਚੀ ਕੱਚੀ ਆ।
ਕੱਲੀ ਕੱਚੀ ਕੱਚੀ ਆ ਹਨਾ? ਥਣ ਥੁਣ ਬੜਾ ਚੰਗਾ ਲੱਗਿਆ ਹਨਾ।
ਹਾਂ, ਤੁਹਾਨੂੰ ਤਾਂ ਬਾਹਲਾ ਚੰਗਾ ਹੈਗਾ।
ਇਹ ਵਾਲਾ ਥਣ ਕੱਲਾ ਕੱਲਾ ਥਣ, ਢਿੱਲਾ ਢੁੱਲਾ ਬਹੁਤ ਪਈਆਂ।
ਢਿੱਲਾਂ ਢੁੱਲਾਂ ਦਾ ਬਾਹਲੀਆਂ ਪੰਗਾਂ ਗੀਆਂ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹੁਣ ਠੰਡੀ ਹੈਗੀ।
ਕੱਦ ਚੰਗਾ, ਬਰੀਡ ਚੰਗੀ ਆ ਬਾਈ, ਤੇ ਬਾਕੀ ਫੈਂਡ ਫੋਲੋ, ਗਰਮੀ ਬਿਲਕੁਲ ਨਹੀਂ ਮੰਨਦੀ, ਦੁੱਧ ਵੀ ਚੰਗਾ ਪਾ ਦੂ।
ਹਾਂ, ਥਣ ਤੁਹਾਨੂੰ ਬਾਹਲਾ ਚੰਗਾ ਲੱਗਿਆ ਡਾਕਟਰ,
ਹਾਂ, ਮੁੱਠੀ ਵਾਲਾ ਥਣ, ਗੁਲਾਬੀ ਥਣ, ਕੱਲਾ ਕੱਲਾ ਥਣ, ਫੇਸ ਫੂਸ ਬੜਾ ਪਿਆਰਾ।
ਬਾਹਲਾ।
ਬਾਕੀ ਵਜਨ ਵਾਲੀ ਆ, ਕੋਈ ਲੱਸੀ ਨਹੀਂ ਲਾਵੀਂ ਨਹੀਂ ਹਨਾ ਬਾਈ।
ਨਾ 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 ਨਾ, ਕੋਈ ਚੱਕਰ ਨਹੀਂ,
ਹੂੰ ਤੋਰਾ ਤੂਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ।
ਬਾਹਲਾ ਚੰਗਾ ਹੈਗਾ
ਕੀ ਮੁੱਲ ਆ ਜਾਇਜ਼ ਕੱਚੀ ਕੱਚੀ ਦਾ?
ਡਾਕਟਰ। ਥਣ ਤੁਹਾਨੂੰ ਦਿਖਾ ਦੇ, ਬਾਹਲਾ ਚੰਗਾ ਥਣ ਹੈਗਾ।
ਹੂੰ
ਬਾਹਲਾ ਨਿਆ ਜੀ ਗੱਲ, ਕੱਚੀ ਕੱਚੀ ਆ, ਲੇਵਾ ਲੂਵਾ ਬਹੁਤ ਲਾਉਂਦੀ ਆ ਬੜਾ।
ਠੀਕ ਆ।
ਹਾਂ, ਬਾਕੀ ਲੱਸੀ ਜੀ ਨੀ ਗੀ, ਸਮਝੇ ਗੱਲ।
ਹੂੰ ਸਹੀ ਗੱਲ ਆ। ਹੂੰ
ਮਗਰੋਂ ਦਿਖਾ ਲੇਵਾ ਨਾ, ਬਾਹਲਾ ਚੰਗਾ ਹੈਗਾ।
ਕਿਆ ਬਾਤ ਆ ਬਾਈ। ਹਾਂ, ਕੱਚੀ ਆ ਹਜੇ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਜਿੱਦੇ ਤਿਆਰ ਹੋ ਗਈ ਬੈਠ ਦੱਸੋ।
ਕੱਚੀ ਕੱਚੀ ਆ ਬਸ ਕੱਲੀ। ਹਾਂ,
ਢਿੱਲੀ ਬੜੀ ਪਈ ਆ ਹਜੇ।
ਢਿੱਲ ਵਾਲੀ ਪਈ ਆ ਇਹ।
ਹੂੰ ਕੀ ਮੁੱਲ ਆ ਫਿਰ ਜਾਇਜ਼?
ਆ ਅਠੱਤੀ ਹਜ਼ਾਰ ਦੀ ਬਾਹਰ ਦੇ ਦਾਂ ਡਾਕਟਰ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਅਠੱਤੀ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂ
ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ।
ਹਾਂ, ਨਾ ਨਾ, ਇਹ ਮੁੱਲ ਨਹੀਂ ਮਿਲਣੇ।
ਆਹ ਮੁੱਲ ਨਹੀਂ ਮਿਲਣੇ ਕਿ ਨਹੀਂ ਬਾਈ। ਇਹ ਕਿਹੜਾ ਸੂਆ?
ਇਹ ਭਲੂਣ ਸੂੰਦੀ ਆ,
ਕਿੰਨੇ ਦਿਨ ਲਊਗੀ?
ਇਹ ਇੱਕ ਦੋ ਦਿਨ ਲੈ ਜੂ ਡਾਕਟਰ।
ਓਕੇ, ਕਿੰਨਾ ਕੁ ਦੁੱਧ ਦੇਊ ਐਸਟੀਮੇਟ?
ਹਾਂ, ਦੁੱਧ ਦੇ ਦੂ ਬਾਰਾਂ ਤੇਰਾਂ ਕਿਲੋ।
ਓਕੇ ਬਾਈ, ਆ ਖੋਲ ਦੇ ਬਾਈ, ਤੋਰ ਦੇ।
ਹੂੰ,
ਗਰਮੀ ਇਹ ਵੀ ਨਹੀਂ ਮੰਨਦੀ, ਫੈਂਟ ਫੂੰਟ ਕਰਮ ਵਾਲੀ ਦੀ ਚੰਗੀ ਆਊਗੀ।
ਨਾ
ਬਰੀਡ ਇੱਕ ਨੰਬਰ, ਕੱਦ ਬੈੱਡ ਤੇ ਲੇਵਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ।
ਹੂੰ,
ਕੱਲੀ ਕੱਚੀ ਕੱਚੀ ਆ।
ਕੱਲੀ ਕੱਚੀ ਕੱਚੀ ਆ ਵੀ।
ਬਾਕੀ ਪਹਿਲਾ ਸੂਆ ਬਾਈ, ਬੈੜ ਅੰਗ ਆ ਕਿ ਨਹੀਂ ਬਾਈ?
ਬਾਕੀ ਹਾਂ, ਬੈੜਾਂਗਾ।
ਹਾਂ, ਬਿਊਟੀ ਦੇਖੋ ਕਰਮ ਵਾਲੀ ਦੀ, ਬਿਊਟੀ ਵੀ ਚੰਗੀ ਆ।
ਬਿਊਟੀ ਬੂਟੀ ਬਹੁਤ ਚੰਗੀ ਆ ਬਾਈ। ਠੰਡੀ ਆ, ਹੁਣੀ ਆਈ ਕਰਕੇ ਨਾ ਥੋੜੇ ਡਰਦੀ ਆ।
ਕਲਰ ਕੁਲਰ ਬੜਾ ਚੰਗਾ। ਓਕੇ, ਹੂੰ ਠੀਕ ਆ, ਸਹੀ ਗੱਲ ਆ ਬਾਈ।
ਹਾਂ, ਉਹ ਕਹਿੰਦੀ ਕੁੰਦੀ ਕੁਛ ਨਹੀਂ, ਲੇਵਾ ਲੂਵਾ ਬਾਹਲਾ ਚੰਗਾ ਤਿਆਰ ਕਰਦੀ ਹੁੰਦੀ ਆ ਬੜਾ। ਹਾਂ, ਤੁਹਾਨੂੰ ਬਾਹਲਾ ਚੰਗਾ ਲੱਗਿਆ।
ਢੋਲੀ ਬਹੁਤ ਪਈ ਆ ਹਜੇ ਹਨਾ।
ਢਿੱਲ ਢੁੱਲ ਬਹੁਤ ਪਈ ਹੈਗੀ।
ਹੂੰ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ,
ਉਹੀ ਬਸ ਆਇਆ ਵੀ ਡਰਦੀ ਕਰਕੇ ਵੀ ਹੁਣੀ ਆਈ ਗੱਡੀ 'ਚ ਉਤਰ ਗਈ ਆ ਇਹਦੀ, ਕਰ ਜਾਂਦਾ ਪਸ਼ੂ।
ਕਰ ਜਾਂਦਾ ਪਸ਼ੂ ਐ ਤਾਂ।
ਹਾਂ,
ਹੂੰ ਬਿਊਟੀਫੁਲ। ਇਹਦਾ ਮੁੱਲ ਜਾਇਜ਼
ਇਹ ਪੈਂਤੀ ਹਜ਼ਾਰ ਦੀ ਦੇ ਦਾਂ ਡਾਕਟਰ ਅੱਜ, ਬਸ ਛੋੜ ਛੱਪੇ ਵਾਲੇ ਹੋਊਗਾ।
ਮਾਨਤਾਨ ਵਿੱਚੋਂ। ਚੱਕ ਬਾਈ, ਜਮਾ ਜਾਇਜ਼ ਮੁੱਲ ਨੇ, ਪੈਂਤੀ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂ
ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ।
ਹਾਂ, ਮੂੰਹ ਮੂੰਹੋਂ ਵੀ ਦੋਂਦੀ ਆ ਇਹ ਬੜਾ ਕਲੀਆ।
ਠੀਕ ਆ।
ਊਂ ਨਾ ਕਦੇ ਵੀ ਡਰਦੀ ਡੁਰਦੀ ਆ, ਊਂ ਠੰਡੀ ਹੈਗੀ, ਡਰਦੀ ਬਸ ਹੁਣੀ ਉਤਰੀ ਦੀ ਕਰਕੇ ਡਰਦੀ ਆ।
ਓਕੇ ਬਾਈ, ਠੀਕ ਆ।
ਹਾਂ।
ਵੈੜਾਂ ਸੀ ਬਾਈ ਕੋਲੇ ਦੋ, ਦੋਨੇ ਦਿਖਾਤੀਆਂ, ਦੋਨੇ ਹੀ ਬਾਈ ਮੁੱਲ ਦੇ ਹਿਸਾਬ ਨਾਲ ਓਕੇ ਆ ਰਿਪੋਰਟ। ਆਹ ਮੁੱਲ ਨਹੀਂ ਮਿਲਣੇ ਬਾਈ ਕਿਸੇ ਵੀਰ ਨੂੰ, ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।